ਇੱਕ ਰਾਣੀ ਤੱਤ ਦੀ ਕਿਤਾਬ ਦੇ ਵਿੱਚੋਂ ਗੁਰੂ ਦੀ ਵਿਆਖਿਆ। ਪਵਨ ਗੁਰੂ ਹੈ। ਇੱਕ ਗੁਰੂ ਤੁਹਾਨੂੰ ਚੇਤਨਾ ਦੇ ਇੱਕ ਪੜਾਅ ਤੋਂ ਦੂਜੇ ਪੜਾਅ 'ਤੇ ਲੈ ਕੇ ਜਾਂਦਾ, ਇੱਕ ਨਰੋਈ ਨਵੀਨਤਾ ਲੈ ਕੇ ਆਉਂਦਾ। ਹਵਾ ਵੀ ਤਾਂ ਬੀਜਾਂ ਨੂੰ ਇੱਕ ਤੋਂ ਦੂਜੀ ਥਾਂ 'ਤੇ ਲੈ ਜਾਂਦੀ ਹੈ, ਜਿੱਥੇ ਉਹਨਾਂ ਨੇ ਬੀਜ ਤੋਂ ਫੁੱਲਾਂ ਪੱਤਿਆਂ ਵਿੱਚ ਢਲਣਾ ਹੁੰਦਾ ਹੈ। ਸ਼ਾਇਦ ਤਾਂ ਹੀ ਪਵਨ ਗੁਰੂ ਹੈ। ਗੱਲ ਇਕੱਲਿਆਂ ਬੀਜਾਂ ਜਾਂ ਫੁੱਲ ਬੂਟਿਆਂ ਤੱਕ ਸੀਮਤ ਨਹੀਂ। ਹਰ ਪਲ ਕਿਵੇਂ ਨਾ ਕਿਵੇਂ ਕੋਈ ਕਾਸ਼ਨੀ ਫੈਲਾਅ ਹੋ ਰਿਹਾ ਹੈ। ਕੁਦਰਤ ਪਸਰਦੀ ਹੈ, ਇਸ ਕਰਕੇ ਹੀ ਤਾਂ ਉਹ ਕੁਦਰਤ ਹੈ। ਉਹ ਨਿਰਾਸ਼ ਨਹੀਂ ਹੁੰਦੀ, ਸਗੋਂ ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੀ ਹੈ। ਤਾਂ ਹੀ ਤਾਂ ਧੁੱਪ ਕਦੇ ਉਹਨਾਂ ਦਾਣਿਆਂ ਬਾਰੇ ਨਹੀਂ ਸੋਚਦੀ ਜਿਹੜੇ ਕਿਰ ਗਏ, ਨਾ ਹੀ ਉਹਨਾਂ ਖੇਤਾਂ ਬਾਰੇ ਸੋਚਦੀ ਹੈ ਜਿਨ੍ਹਾਂ ਨੇ ਅਜੇ ਉੱਗਣਾ ਹੈ। ਫੁੱਲਾਂ ਨੂੰ ਖਿੜਨ ਲਈ ਕਦੇ ਜ਼ੋਰ ਰੋਂਦੇ ਵੇਖਿਆ ਹੈ? ਕੁਦਰਤ ਸਹਿਜ ਰੂਪ ਵਿੱਚ ਅੱਗੇ ਵਧਦੀ ਹੈ ਤੇ ਨਿਖਰਦੀ ਹੈ।